ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਉਮੀਦ ਕਰਾਂ ਬਾਈ ਥੰਮੇ ਸਾਰੇ ਹੋਵੋਗੇ ਵਧੀਆ, ਆਲ ਗੁੱਡ, ਆਪਾਂ ਵੀ ਵਧੀਆ ਬਾਈ। ਬਾਕੀ ਮਿੱਤਰੋ, ਅੱਜ ਆਏ ਬਾਈ ਟਰੈਕਟਰ ਲੈ ਕੇ, ਰੇਹ ਲੈ ਕੇ ਆਏ ਯੂਰੀਆ। ਅੱਜ ਆਪਾਂ ਨੇ ਕਣਕਾਂ ਪਾ ਰਹੇ ਬਾਈ ਦੂਸਰਾ ਯੂਰੀਆ। ਪਹਿਲਾ ਯੂਰੀਆ ਪਾਏ ਨੂੰ ਆਪਾਂ ਨੂੰ ਤਕਰੀਬਨ ਤਕਰੀਬਨ 22-23 ਦਿਨ ਹੋ ਗਏ, ਕਿਉਂ ਆਪਾਂ ਨੇ ਪਾਇਆ ਤਾ 5-6 ਨਵੰਬਰ ਨੂੰ ਬਾਈ, ਨਾ ਸੌਰੀ, 5-6 ਦਸੰਬਰ ਨੂੰ ਬਾਈ। ਅੱਜ ਤੁਹਾਨੂੰ ਪਤਾ ਬਾਈ ਨਵੇਂ ਸਾਲ ਆਣੇ ਵਾਲਾ ਆ, ਤੋ ਮੈਂ ਕਿਹਾ ਯਾਰ ਇਸ ਮੈਂ ਪਾ ਦਿਆਂ ਦੌਰਾਨ ਵੀ 20-25 ਦਿਨ ਹੋ ਗਏ ਬਈ ਦੁਬਾਰਾ ਯੂਰੀਆ ਪਾ ਦੇਣਾ ਚਾਹੀਦਾ। ਬਾਕੀ ਪਹਿਲਾਂ ਸਲਾਹ ਪਾਣੀ ਲਾਣੇ ਕੀ ਤੀ, ਬਟ ਤੁਹਾਨੂੰ ਪਤਾ ਹੀ ਆ ਫਿਰ ਨਾ ਬਾਰਸ ਵੜ ਗਈ ਤੀ, ਬਾਰਸ ਨੇ ਵਧੀਆ ਕੰਮ ਸਾਰ ਦਿਆ। ਦੇਖੋ ਸਾਰਾ ਇੱਕ ਨਾ ਕਣਕ ਦਬ ਜੀ ਰਹੀ ਤੀ, ਇੱਕ ਸਲਾਹ ਹੈ ਤੀ ਵੀ ਥੋੜਾ ਲੇਟ ਪਾ ਦੇਂਗੇ, ਬਟ ਕਣਕ ਦਬਣੇ ਕੇ ਚੱਕਰ ਮੈਂ ਨਿਊ ਦਾ ਵੀ ਯਾਰ ਟਾਈਮ ਗੈਲ ਜਿਹੜਾ ਰੇਹ ਪੜ ਜਾਗਾ, ਉਸਕਾ ਸਵਾਦ ਹੀ ਵੱਖਰਾ ਹੋ ਜਾਣਾ। ਬਾਕੀ ਬਾਈ ਨੂੰ ਕਹਿ ਕੇ ਆਇਆ ਤਾਂ ਬਾਈ ਕਹਿਤਾ ਮੈਂ ਆ ਜਾਊਂਗਾ, ਕੋਈ ਚੱਕਰ ਨਹੀਂ। ਓਹ, ਆ ਵੀ ਗਿਆ, ਲੈ ਦੱਸ, ਬੜੀ ਲੰਬੀ ਉਮਰ ਆ ਬਾਈ ਤੇਰੀ ਤਾਂ ਕਾਲੀ, ਹੈਂ? ਮੈਨੂੰ ਕਿਆ ਪਤਾ ਕਿਆ ਚੱਕਰ ਹੋਇਆ, ਵਿੱਚ ਵਿੱਚ ਮੈਂ ਦਿਖਾ ਰਹੀ ਪੀਲਾਪਣ, ਹੈਂ? ਇੱਕ ਤਾਂ ਹੋਵਾ ਸਾਰੇ ਮੈਂ ਹੀ ਦਿਖਾਵਾ, ਫਿਰ ਤਾਂ ਸਾਰੇ ਮੈਂ ਕੁਛ, ਹੈਂ? ਇਹ ਦੇਖੇ, ਇਸ ਤਰ੍ਹਾਂ ਹੀ ਉਹ ਟਾਕੀਆਂ ਵੀਰੋ, ਉਹ ਟਾਕੀ ਕਹੀਂ ਕਹੀਂ ਨੂੰ ਦਿਖਾ ਰਹੀ, ਕਿਆ ਚੱਕਰ ਹੋਇਆ ਕਿਆ ਨਹੀਂ। ਮੁੱਠੀ ਤਾਂ ਨਹੀਂ ਘੱਟ ਵੱਧ ਗਿਰੀ ਹੋਈ?
ਨਾ ਨਾ, ਮੁੱਠੀ ਦਾ ਥੋੜਾ ਹੋਆ ਯਾਰ।
ਆਓ, ਮੁੱਠੀ ਕਾ ਤਾਂ ਕਦੀ ਹੋ ਗਿਆ ਵੀ ਚੱਲ ਕੋਈ ਫਾਂਟ ਹੋ ਜਾਏ ਕਰਾ ਇਸ ਤਰ੍ਹਾਂ। ਇਹ ਤਾਂ ਸਾਰੇ ਮੈਂ ਹੀ ਹੋ ਰਹੀ ਹੈ। ਦੇਖੋ, ਇਹ ਬਿਮਾਰੀ ਤਾਂ ਨਹੀਂ ਕੋਈ ਆ ਰਹੀ ਹੈ? यो देख ਅੱਗਾ, ਉਹ ਦੇਖ। क्या चक्कर हो रहा है? ਅੱਜ ਯੂਰੀਆ ਗੈਲ ਫਟਵਾਰੇ ਕੀ ਦਵਾਈ ਵੀ ਗੇਰਾਂਗੇ, ਉਸ ਤੇ ਕਿਆ ਪਤਾ ਕੋਈ ਫਰਕ ਪੜ ਜਾ।
ਆਹੋ।
ਹੈਂ?
ਹਾਂ, ਹਾਂ।
तो एक हो रहा था ਵੀ ਕੱਲ ਟਰੈਕਟਰ ਆਵਾਗਾ।
ਮੈਂ ਕਦੀ ਦੇਖ ਰਹਾ ਥਾ।
ਅੱਛਾ, ਮੈਂ ਤੇਰੇ
ਪਿੱਛੇ ਮੈਂ ਦਿਹਾੜੀ ਛੁੱਟੀ 1000 ਰੁਪਏ।
1000 ਰੁਪਏ ਨੂੰ ਮਿਸਤਰੀ ਨਾ ਤੋ ਭੈਣ ਚੋ ਕਹੀਂ। 1000 ਰੁਪਏ ਤਾਂ ਹੀ ਵੀ ਲੈ ਜਾਗਾ ਤਾਂ 2 ਘੰਟੇ ਮਾ।
ਮੈਂ ਭੈਣ ਚੋ ਮਹਾਂ
ਹੈਂ? ਮੇਰੀ ਬਾਤ ਸੁਣ, 10 ਕੱਟੇ ਗਿਰ ਗਏ, ਭੈਣ ਚੋ 1000 ਰੁਪਇਆ ਕਿੱਧਰ ਗਿਆ?
ਇੰਨੀ ਤਾਂ ਮੈਂ ਦਾਰੂ ਪੀ ਜਾਊਂਗਾ ਪੰਜ ਕੱਟਿਆਂ ਕੀ ਤਾਂ ਮੈਂ। ਮੌਸਮ ਦੇਖਾ ਕਿਹੜਾ ਹੋ ਰਹਾ ਆ।
ਮੌਸਮ ਅੱਜ ਮੈਂ ਬਾਈ ਤੇਰੇ ਘਰਾਂ ਗਿਆ ਤਾਂ, ਮੈਂ ਤੈਨੂੰ ਸਮਝਾ ਕੇ ਵੀ ਆਇਆ ਤਾਂ ਅੱਜ ਮੌਸਮ ਠੰਡਾ ਤਾਂ ਕਹ ਕੋਈ ਚੱਕਰ ਨਹੀਂ, ਗੇਰ ਦੇ।
ਦਿਹਾੜੀ ਟੁੱਟ ਰਹੀ ਥੀ ਫਿਰ।
ਦਿਹਾੜੀ ਤੇਰੀ ਟੁੱਟ ਗਈ, ਚੋਕ ਰਹੀ।
ਮੈਂ ਜ਼ਬਾਨ ਪੱਕੀ ਕਰੂੰਗਾ ਭਾਈ ਸਾਹਿਬ।
ਅੱਗਾ ਅੱਗਾ ਤਾਂ ਦਿਹਾੜੀ ਕਦੀ ਤੋੜੀਓ ਨਹੀਂ।
ਜ਼ਬਾਨ ਪੱਕੀ ਕਰੂੰ ਮੈਂ, ਜ਼ਬਾਨ।
ਚੱਲ ਗੇਰ ਦੇ, ਮੈਨੂੰ ਕਿਆ ਹੈ। ਮੈਂ ਇਹਨੂੰ ਨਹੀਂ ਹੁੰਦਾ ਮਾਂ ਥੋੜੇ ਜਿਹੇ ਗਿੱਲੇ ਆ ਖੇਤ। ਇਹ ਉਹ ਤਾਂ ਚਲੋ ਪਾਣੀ ਖੜਿਆ ਉਰਾ ਕਹੀਂ ਮਤਲਬ ਬਈ ਅੱਠ, ਵੈਸੇ ਤਾਂ ਇੰਨਾ ਤਾਂ ਹੈ ਨਹੀਂ ਹੈ ਨਾ, ਪੈਰ ਤੋਂ ਅੱਠ ਹੋ ਰਿਹਾ।
ਪਾਣੀ ਪੂਣਾ।
ਕਿਉਂਕਿ ਪਾਣੀ ਨਾ ਉਹ ਲਾਣੇ ਕੀ ਹੋ ਰਹੀ ਥੀ ਕਣਕ ਬਾਈ, ਆਪਣਾ ਨਾ 25 ਨਵੰਬਰ ਨੂੰ ਸ਼ੁਰੂ ਕਰਿਆ ਤਾ, ਆਪਣਾ 5-6 ਦਿਨ ਮਾ ਕੰਮ ਨਿਬੜ ਗਿਆ ਤਾ। ਤੋ ਪਾਣੀ ਲਾਣੇ ਕੀ ਹੋ ਹੀ ਰਹੀ ਥੀ ਕਣਕ, ਮਾ ਚੱਲ ਚੱਲ ਜਾ ਕੰਮ। ਇਹ ਚਾਹ ਪੀਵਾ, ਕਿਆ ਕਰਾ ਤਾ ਪਹਿਲਾਂ? ਚਾਹ ਪੀ ਲੈ। ਨਾ ਲੈ, ਭੱਜਿਆ ਤਾਂ ਫਿਰ ਰਿਹਾ ਭੈਣ ਚੋ ਖੇਤ ਮਾ ਤਾਂ। ਨਾ, ਚੱਲ ਜਾ ਕੰਮ ਹੈ ਨਾ।
ਕੰਮ ਚੱਲਦਾ ਕੀ ਨਹੀਂ ਮੇਰੇ ਯਾਰ।
ਦੇਖ ਲੈ।
ਪਾਣੀ ਲਾਵਾਂਗੇ ਫਿਰ।
ਉੱਪਰ ਵਾਲਾ ਲਾ ਦੇਗਾ ਪਾਣੀ।
ਪਰ ਬਾਈ ਓਸ ਬਹੁਤ ਪੜ ਰਹੀ, ਓਸ ਨੇ ਇਸ ਨਾਲ ਕੰਮ ਕਰ ਰੱਖਿਆ। ਇਹ ਦੇਖੋ, ਦਬ ਨਹੀਂ ਰਿਹਾ ਹੈ।
ਉੱਪਰ ਚਾਹ ਪਾ ਯਾਰ ਤੂੰ।
ਚੱਲ, ਚਾਹ ਪਾਵਾਂ ਬਾਈ। ਇਹ ਮਾਰਾਂਗਾ ਦੇ ਹੈ। ਉਹ ਉਧਰ ਨੂੰ ਪੜੀ ਚਾਹ। ਠੰਡ ਹੋ ਰਹੀ ਹੈ, ਪਹਿਲਾਂ ਚਾਹ ਪਿਲਾਈ ਬੰਦੇ ਨੂੰ, ਮੈਂ ਕਿਹਾ ਚਾਹ ਪੀ। ਬਾਕੀ ਨਮਕੀਨ ਬਿਸਕੁਟ ਇਸ ਵਾਸਤੇ ਵਾਧੂ ਹੋਵਾ ਸਮਾਨ। ਗੌਰ ਤਾਂ ਪੂਰੀ ਕਰਾਂ ਤੇਰੀ ਯਾਰ।
ਹਾਂ।
ਹੈਂ?
ਇਹ ਖਿੜਾ ਕਾ ਦੇਖੇ ਮਾਲ।
ਭੁਜੀਆ ਤਾਂ ਨਹੀਂ ਖਾਣੀ, ਪੈਗ ਲਾਣਾ ਜੇ।
ਬਾਬਾ, ਭੁਜੀਆ ਭੁਜੀਆ ਖਾਂਦਾ।
ਬਿਸਕੁਟ ਖਾਣੇ ਕੇ ਸ਼ੌਕੀਨ ਹੈ।
ਹਾਂ, ਮਾਲ ਤਾਂ ਹੀ ਖਿੜਾ ਕਾ ਭਾਈ।
ਪਤਾ ਨਹੀਂ ਕਿਹੜਾ ਮਾਲ ਖਾਵਾ ਹੈ ਬਾਈ।
ਆ ਵਾ ਖਾਊਂਗਾ।
ਅੱਛਾ।
ਹਾਂ, ਵਧੀਆ ਮਾਲ।
ਅੱਛਾ, ਚਲੋ ਵਧੀਆ, ਅੱਛੀ ਬਾਤ ਆ ਭਾਈ। ਹੋਰ? ਵਧੀਆ ਹੀ ਖਾਣਾ ਚਾਹੀਦਾ, ਮਾੜਾ ਕਿਉਂ ਖਾਣਾ ਹੈ?
ਮਾੜਾ ਨਹੀਂ ਖਾਂਦਾ ਮੈਂ। ਵਧੀਆ।
ਤੈਨੂੰ ਯੂਰੀਆ ਨੇ ਬੁਰਾ ਹਾਲ ਕਰਿਆ ਤਾਂ ਅੱਜ ਯੂਰੀਆ ਮਿਲਿਆ ਵਧੀਆ ਸਾਲਾ।
ਕਰਦ ਕੈਸੀ ਲਿਆਇਆ?
ਹੈਂ?
ਕਰਦ।
ਗਰਦ ਨਹੀਂ ਹੈ, ਉਹ ਵਿੱਚ ਮਿਲ ਜਾਣੀ ਜਦੋਂ ਪਾਣੀ ਗੇਰ ਲੈ ਸਾਲੇ ਪਾ।
ਕਰਦ, ਕਰਦ, ਕਰਦ ਕਹਿ ਰਹਾ ਮੈਂ।
ਅੱਛਾ, ਕਰਦ। ਚਾਕੂ ਨੂੰ ਕਹਿ ਰਿਹਾ। ਉਹ ਯਾਰ ਮਿਲਿਆ ਨਹੀਂ ਬਲੇਡ ਸਾਲਾ, ਪਤਾ ਨਹੀਂ ਕਹਾਂ ਗਿਆ। ਮੈਂ ਫਿਰ ਆਂਦਾ ਆਂਦਾ ਹੀ ਚੱਕ ਲਿਆ। ਜਿਹੜਾ ਸਮਾਨ ਮਿਲਾ ਆਪਾਂ ਨੂੰ ਉਹੀ ਮਿਲਾ। ਮੈਂ ਕਹਾਂ ਦੋ ਪਾ ਯਾਰ ਇਸ ਮਸਾਲੇ ਮਾ। ਬਾਕੀ ਮਿੱਤਰੋ, ਇਹ ਪਾਇਆ ਮਾਈਕੋ, ਮਾਈਕੋਰਾਈਜ਼ਾ। ਬਹੁਤ ਇਸਕੀ ਵੀ ਭੈਣ ਚੋ ਚੜ੍ਹਾਈ ਹੋਈ ਹੈ ਨਾ ਕਿਸੇ ਟਾਈਮ। ਮੈਂ ਕਿਹਾ ਇਹ ਪਾ, ਦੇਖੀ ਜਾਊਗੀ। ਇਹ ਪਤਾ ਨਹੀਂ ਕਿੰਨੇ ਕੀ ਥੈਲੀ ਯਾਰ, ਮੇਰੇ ਯਾਦ ਨਹੀਂ ਰਹੀ ਹੈ। ਮੈਂ ਹੁਣ ਤੁਹਾਨੂੰ ਕਹਿ ਦੂੰ ਵੀ ਕਿਤਨੇ ਕੀ ਥੈਲੀ। ਬਾਕੀ ਰਲਾ ਲਿਆ। ਔਰ ਇੱਕ ਆਪਾਂ ਨਾ ਬਾਈ ਸਪਰੇਅ ਕਰਾਵਾਂਗੇ ਇਸ ਪਰ ਨਾ, 10 ਕੁ ਦਿਨ ਠਹਿਰ ਕੇ, ਜਦ ਮਤਲਬ ਚੰਗੀ ਤਰ੍ਹਾਂ ਬੱਤ ਆ ਗਿਆ, 10 ਜਾਂ 15 ਦਿਨ ਠਹਿਰ ਕੇ ਨਾ, ਲੋਹੜੀ ਦੇ ਬਾਅਦ ਬਾਅਦ ਮੰਨ ਕੇ ਚਲੋ। ਆਪਣੇ ਮੈਂ ਨੈਨੋ ਯੂਰੀਆ ਪੜਿਆ ਬਾਈ, ਨੈਨੋ ਯੂਰੀਆ ਗੈਲ ਰਲਾ ਕੇ ਨਾ, ਇੱਕ ਤੋਂ ਕਿਆ ਲਾਉਣੇ ਕਰਾ ਵਾ, ਜਿੰਕ ਕੀ, ਔਰ ਇੱਕ ਹੋਰ ਹੁਆ, ਉਹ ਪਤਾ ਨਹੀਂ ਕਿਆ ਹੁਆ ਯਾਰ, ਮੇਰੇ ਯਾਦ ਨਹੀਂ ਆ ਰਿਹਾ, ਫਿਰ ਦੱਸ ਦੂੰਗਾ ਤੁਹਾਨੂੰ ਮੈਂ ਜੇ ਯਾਦ ਆ ਗਿਆ ਮੇਰੇ। ਦੋ ਰਲਾ ਕੇ ਨਾ ਸਪਰੇਅ ਕਰਾਉਂਗਾ, ਕਣਕ ਸਾਲੀ ਉਠਾ ਗਈ ਪੂਰੀ, ਐਨ ਦਾਣਾ ਵਧੀਆ ਬਣ ਜਾਵੇ ਜਿੰਕ ਜੁੰਕ ਗੈਲ। ਕਿਉਂਕਿ ਉਹ ਪੜਿਆ ਸਪਰੇਅ ਕੋਈ ਨਹੀਂ ਖਰਾਬ ਜਾਣਾ ਬਈ, ਉਹ ਡਾਈ ਗੈਲ ਮਿਲਿਆ ਦਾ। ਫੇਰ ਅੱਧ ਮਾ ਦੇ ਮੁੜਿਆ, ਕਿਆ ਚੱਕਰ ਹੋ ਗਿਆ ਤਾ? ਗ੍ਰੈਵਿਟੀ ਨਹੀਂ ਬਣ ਰਹੀ ਹੈ। ਬਾਕੀ ਪੈਰ ਪੂਰ ਦਬ ਨਹੀਂ ਰਿਹਾ ਇੰਨਾ, ਠੀਕ ਹੋ ਚੱਲ ਰਿਹਾ ਕੰਮ। ਜੇ ਜ਼ਿਆਦਾ ਹੁੰਦਾ ਫਿਰ ਨਹੀਂ ਮੈਂ ਕਰਾਉਂਦਾ। ਇਹ ਤਾਂ ਊਂ ਖੜ ਗਿਆ ਸਾਲਾ ਨੀਵਾਂ ਖੇਤ ਉਰੇ ਤੇ। ਕਰਾ ਦੁਬਾਰਾ ਨਾ ਸਾਲਾ, ਕਣਕਾਂ ਨੂੰ ਦੁਬਾਰਾ ਕਰਾ ਲਵਾਉਣਾ ਚਾਹੀਦਾ, ਆਪ ਲਵਾਉਂਦਾ ਭਾਈ। ਇਹ ਭੈਣ ਚੋ ਔਖਾ ਹੋ ਗਿਆ। ਇਹ ਦੇਖੋ ਤੱਲੀਆਂ ਸੀ ਕਿਆ ਹੋਇਆ, ਸਾਲੀ ਪੀਲੀ ਪੜ ਰਹੀਆਂ, ਕਿਆ ਚੱਕਰ ਕਿਆ ਨਹੀਂ।
ਸਮਝ ਤੇ ਬਾਹਰ ਹੋ ਗਿਆ ਕੰਮ। ਇੱਧਰ ਤਾਂ ਸੈੱਟ ਆ। ਇਹ ਜਹਾਂ ਤੇ ਸੁਪਰ ਸੀਡਰ ਚੱਕਿਆ ਪਰ ਜਾਲੀ ਜੰਮੀ ਹੋਣੀ। ਉਹ ਦੇਖੋ ਵਿੱਚ ਵਿੱਚ ਉਹ ਤੱਲੀ ਦੇਖੋ। ਲੋ ਬਾਈ, ਬਾਕੀ ਇਹਨੂੰ ਕਿਹਾ ਜਹਾਂ ਨੂੰ ਟਾਕਿਆਂ ਵੱਲ ਨੂੰ ਹੋ ਰਿਹਾ ਨਾ, ਵਹਾਂ ਨੂੰ ਚੰਗੀ ਤਰ੍ਹਾਂ ਗੇਰ ਦੇ, ਕਰਾ ਕੋਈ ਚੱਕਰ ਨਹੀਂ। ਇਹ ਖੇਤ ਦੇਖ ਨਾ, ਰੇਸ ਵਾਲਾ ਸਾ ਖੇਤ ਆ, ਭੈਣ ਚੋ ਕੈਸੇ ਕੰਮ ਕੀ ਕਣਕ ਖੜੀ ਆ, ਹੈਂ? ਇਹ ਦੇਖੇ, ਇਹ ਸਾਲਾ ਖੇਤ ਕਰਮਾਂ ਨੂੰ ਰੋ ਰਿਹਾ ਆਪਣੇ, ਕਿਆ ਚੱਕਰ ਹੋ ਰਿਹਾ। ਇਹ ਦੇਖੋ, ਕਹੀਂ ਕਹੀਂ ਨੂੰ ਪਤਾ ਨਹੀਂ ਕਿਆ ਚੱਕਰ ਹੋ ਰਿਹਾ ਯਾਰ। ਫਾਂਟਾਂ ਛੁੱਟੀ ਹੋਈ ਬੰਦੇ ਪਤਾ, ਫਾਂਟਾਂ ਯਾਰ ਵਿੱਚ ਵਿੱਚ ਵਾਂ ਦੇਖ, ਚਲੋ, ਯੋ ਰਾ ਛੁੱਟ ਜਾਂਦੀ ਫਾਂਟ, ਉਹ ਪਰਾਂ ਕਿਸ ਤਰ੍ਹਾਂ ਛੁੱਟ ਗਈ ਸਾਲੀ ਫਾਂਟ, ਯੋ ਵੀ ਤਾਂ ਪੰਗਾ ਹੋ ਰਿਹਾ। ਪਤਾ ਨਹੀਂ ਕਿਆ ਦਿੱਕਤ ਪੜੀ, ਪੀਲੀ ਪੀਲੀ ਸੀ ਹੋ ਰਹੀ ਕਣਕ। ਚਲੋ, ਇੱਧਰ ਗਿਰ ਗਿਆ ਇਹ ਟਰੈਕਟਰ ਨੂੰ, ਉਹ ਉੱਧਰ ਨੂੰ ਲਿਆਉਂ ਘੁਮਾ ਕੇ, ਉੱਧਰ ਲਾਵਾਂਗੇ ਫਿਰ। ਬਹੁਤ ਵਧੀਆ ਸੱਦ ਗਿਆ ਬਾਈ, ਜਿਹੜਾ ਮੀਂਹ ਦਾ ਪੜ ਗਿਆ ਨਾ, ਕੰਮ ਲੋਟ ਆ ਗਿਆ ਪੂਰਾ। ਜੇ ਸਾਲਾ ਮੀਂਹ ਨਾ ਪੜਾ ਇਸ ਤਰ੍ਹਾਂ ਪਾਣੀ ਕਾ ਔਖਾ ਹੋ ਜਾ। ਬਹੁਤ ਰਸਮਾ ਸਾ ਮੀਂਹ ਗਿਰਿਆ, ਨਜ਼ਾਰੇਦਾਰ ਸਾ। क्या हो गया? पैर ਵੱਢ ਤਾਂ ਨਹੀਂ ਲਿਏ?
ਪਤਾ ਨਹੀਂ ਬਾਈ, ਠੰਡ ਨੇ ਪੈਰ ਵੱਢ ਲਏ ਬਾਈ।
ਗੋ ਗੂ ਤਾਂ ਨਹੀਂ ਖਾ ਗਈ ਪੈਰ?
ਲਗਾ ਬਾਈ।
ਹੈਂ?
ਲਗਾ ਆ ਜਾਣ।
ਤੈਨੂੰ ਕਹਿਦਾ ਰਹਿਣਾ ਠੰਡ ਬਹੁਤ ਆ ਬੁਗੜੇ।
ਜਿਹੜਾ ਮਾਲ ਖਾਇਆ ਹੋਇਆ ਵੀ ਉਹ ਖਾ ਉਤਰ ਗਿਆ ਭੈਣ ਚੋਦ।
ਦੁਬਾਰਾ ਚਾਹ ਤਿਆਰ ਆ, ਦੁਬਾਰਾ ਖਾ ਲੈ ਤੂੰ ਮਾਲ ਜਿਹੜਾ ਖਾਣੇ ਤੈਨੂੰ।
ਖਾਣਾ ਬੁੱਗੇ।
ਜਿਹੜੇ ਤੈਨੂੰ ਚਾਰ ਬਿਸਕੁਟ ਖਾਣੇ ਆ।
ਨਾ ਬਈ, ਮੈਂ ਖਾਂਦਾ ਬੁੱਗੇ ਕੁਛ ਵੀ।
ਹਾਂ, ਹਾਂ।
ਨਾ।
ਇਹ ਵੀ ਨਹੀਂ ਖਾਂਦੇ। ਅੱਛਾ।
ਹਾਂ।
ਚੱਲ, ਮਰਜ਼ੀ।
ਕਿੱਧਰ ਗਿਆ?
ਮੈਨੂੰ ਨਹੀਂ ਪਤਾ। ਚਾਹ ਪੀ ਲੈ ਵੇ।
ਮੈਂ ਨਹੀਂ ਪੀਂਦਾ।
ਪੀ ਲੈ।
ਪੈ ਜਾਗਾ ਮੇਰਾ ਸਰੀਰ।
<laughs> ਲਿੱਸਾ ਪੜ ਜਾਗਾ ਤੇਰਾ ਸਰੀਰ।
ਜੇ ਮੈਂ ਚਾਹ ਪੀਣ ਲੱਗਿਆ। ਤੈਨੂੰ ਇਹਦੇ ਪਤਾ ਨਹੀਂ ਬੁਗੜੇ।
ਤੇਰੇ ਤਾਂ ਉਹ ਕੰਮ ਆ, ਬੋਤਲ ਪੀ ਕਾ ਕਹੀਂ ਗਿਆ ਨਹੀਂ, ਲੱਸੀ ਕਾ ਜੱਗ ਪੀਆ ਕਰਾ, ਖੰਭੇ ਵਜਿਆ ਕਰਾ, ਉਹ ਭੈਣ ਚੋ ਲੱਸੀ ਨੇ ਕਰਾ ਸੁਸਤੀ ਪਾ ਦੀ।
ਫੇਰ ਉਹ ਕੰਮ ਮੇਰਾ ਬੁਗੜੇ, ਉਹ ਕੰਮ ਮੇਰਾ ਫੇਰ।
ਠੀਕ ਹੈ ਕੰਮ ਤੇਰਾ। ਮੈਂ ਤਾਂ ਕਰਦਾ ਬਿਸਕੁਟਾਂ ਗੈਲ ਮਾਰਦਾ ਚਾਹ ਕਾ ਭੈਣ ਚੋਦ।
ਨਹੀਂ ਬੁੱਗੇ ਮਾਰਦਾ ਓਏ।
ਜਾਨ ਟਾਕੀ ਕੋਈ ਦਬੀ ਦਿਖਾ ਕੇ ਨਾ, ਚੱਕ ਦੀ ਕੰਮ ਨੂੰ। ਰੇਹ ਵਾਧੂ ਪੜਿਆ।
ਤੇਰੇ ਯਾਰ।
क्या हो गया?
ਵੀਰਾ ਪੂਰਾ ਫੜ ਲਿਆ।
गर्मी हो रही है?
ਗਰਮੀ ਹੋ ਰਹੀ ਆ।
ਠੰਡੀ ਬੀਅਰ।
ਹੋਰ?
ਭੈਣ ਚੋ ਹੱਦੋਂ ਕਰ ਗਿਆ ਯਾਰ।
ਚਿਰ ਸੀ ਲੇਗਾ ਯਾਰ।
ਹਾਂ।
ਹੋਰ?
ਗਰਮੀ ਬਹੁਤ ਆ।
ਅੱਛਾ, ਮੈਂ ਸੋਚ ਰਿਹਾ ਤਾ ਕਹੀਂ ਰੰਮ ਰੁੰਮ ਲਿਆਵਾਂ ਤੇਰੇ ਵਾਸਤੇ, ਠੰਡ ਹੋ ਰਹੀ ਹੈ।
ਉਹ ਠੀਕ ਆ, ਹੋ ਰਹਿਣ ਦੇ।
ਹੈਂ?
ਰੰਮ ਲਿਆ ਹੋ, ਰੰਮ।
ਫਿਰ ਛੋਟੇ ਫੌਜੀ ਨੂੰ ਕਹਾਂ?
ਆ ਛੋਟੇ ਫੌਜੀ ਨੂੰ ਕਿਹਾ।
ਹੈਂ?
ਆਹੋ।
ਕੰਟੀਨ ਵਾਲੀ ਪਿਲਾ ਦੇਗਾ।
ਹਾਂ, ਪਿਲਾ ਦੇਗਾ, ਕਹਾਂ।
ਹੈਂ? ਕਰੂੰ ਤਾਏ ਨੂੰ ਫੋਨ?
ਕਰਦੇ, ਤਾਏ ਨੂੰ ਫੋਨ ਕਰਦੇ ਤੇ ਬਸ।
ਕਹਦੇ ਕੰਟੀਨ ਮਾ ਤੇ ਲਿਆ ਰੰਮ, ਹੈਂ?
ਹਾਂ, ਰੰਮ ਲਿਆ ਬਈ।
ਆਓ, ਜਿਹੜੇ ਹਿਸਾਬ ਤੇ ਠੰਡ ਪੜ ਰਹੀ ਹੈ, ਫੌਜੀਆਂ ਵਾਲੀ ਰੋਕਾ ਕਿਤੋਂ।
ਮੈਨੂੰ ਪੁੱਛਣਾ ਦੇਖ। ਉਹ ਕਰਾ ਚਾਹ ਪੀ ਲੈ, ਚਾਹ ਪੀ ਲੈ।
ਚਾ ਕੰਮ ਦੇ ਬਾਅਦ ਪਿਲਾਵਾਂਗੇ, ਕਦੀ ਉਰੀ ਢੇਰੀਆਂ ਲਾ ਦੇ।
ਹੋਰ, ਕਦੀ ਉਰੀ ਢੇਰੀ ਲਾ, ਤੂੰ ਕਰਾ ਲੈ ਪੀ ਲੈ, ਪੀ ਲੈ।
ਮਖੌਲੀ ਬੰਦਾ ਪੂਰਾ ਮਾਰਾ ਬਾਈ। ਬਾਕੀ ਮਿੱਤਰੋ, ਇੱਕ ਇੰਸਟਾਗ੍ਰਾਮ ਪਰ ਰੀਲ ਬਹੁਤ ਵਾਇਰਲ ਹੋ ਰਹੀ, ਵੀਡੀਓ ਵਾਇਰਲ ਹੋ ਰਹੀ ਆ ਨਵੇਂ 855 ਕੀ, ਵੀ 855 ਆ ਰਿਹਾ ਨਵਾਂ। ਦੇਖੋ ਬਾਈ, ਉਸਕੇ ਜੇ ਕਹਿ ਤਾਂ ਰਹੇ ਆ ਵੀਡੀਓ ਮੈਂ ਮੰਨੇ ਵੀ ਦੇਖਿਆ, ਜਿਹੜੇ ਉਹ ਪਿਛਲਾ ਸਾਰਾ ਹਿੱਸਾ ਉਹ ਸਾਰਾ ਚੇਂਜ ਹੋ ਜਾਏਗਾ ਬਾਈ, ਦੂਸਰਾ ਜਿਹੜਾ 969 ਮਾਮਾ ਉਹ ਵਾਲਾ ਹੋ ਜਾਏਗਾ, ਜਿਹੜਾ ਇਹ ਸਿੰਪਲ ਹਿੱਸਾ ਉਹ ਨਹੀਂ ਰਹਿਣੇਗਾ ਬਾਈ। ਇੱਕ ਦੂਸਰੀ ਬਾਤ ਆ, ਜਿਹੜਾ ਆਪਾਂ ਨੂੰ ਪਲੇਟਫਾਰਮ ਦਾ ਦੁੱਖ ਤਾਂ ਬਾਈ, ਸਭ ਤੋਂ ਬੜਾ ਦੁੱਖ ਇਹੀ ਹੋਵਾ ਤਾ ਪਲੇਟਫਾਰਮ ਯਾਰ, ਉਹ ਹੋਵਾ, ਵਾਹ ਹੋਵਾ। ਅੱਛਾ, ਨੇ ਲਵਾ ਤਾਂ ਲਈਏ ਬਾਈ, ਬਟ ਜੋ ਕੰਪਨੀ ਦੇ ਚੀਜ਼ ਬਣ ਕੇ ਆਵੇਗੀ, ਉਨਕਾ ਅਲੱਗੋ ਸਵਾਦ ਆਵੇਗਾ, ਕਿਉਂਕਿ ਉਨਕੀ ਜਿਹੜੇ ਪੈਡਲ ਆ, ਉਹ ਕਾਰ ਕੀ ਤਰ੍ਹਾਂ ਹੋਵਾਂਗੇ ਉੱਪਰ ਤੇ, ਜਿਸ ਤਰ੍ਹਾਂ ਜੌਨ ਡੀਅਰ ਕੇ ਹੋਵਾਂ ਬਾਈ, ਇਹਨੇ ਸਿੱਧੇ ਨਹੀਂ ਇਸ ਤਰ੍ਹਾਂ ਨਹੀਂ ਰਹਿਣਗੇ ਹੈ, ਉਸ ਤਰ੍ਹਾਂ ਹੋਵਾਂਗੇ। ਉਹ ਚੀਜ਼ ਦਾ ਦੇਖੋ ਬਾਈ, ਜਦ ਆਵਾਗਾ ਮਾਰਕੀਟ ਮਾ ਫਿਰ ਪਤਾ ਲੱਗੇਗਾ ਕਿਆ ਸਵਾਦ ਆਵੇਗਾ। ਬਾਕੀ ਹਾਂ, ਨੋ ਡਾਊਟ ਅੱਛਾ ਤਾਂ ਚੀਜ਼ ਬਣ ਜਾਗੀ, ਕਿਉਂ ਜਿਹੜੀ ਸ਼ੋ ਸ਼ੂ ਤੋਂ ਅੱਗੇ ਦੇ ਚੇਂਜ ਹੋਊਗੀ ਕੁਛ, ਜਿਹੜੀ ਇਸਕੀ ਸੀਸੀ ਤੀ ਉਹ ਵਧਾਈ ਦੀ। ਅੱਛਾ, ਜਿਹੜਾ ਹਿੱਸਾ ਦਾ ਉਹ ਕੁਛ ਅਲੱਗ ਦੇਖਣੇ ਨੂੰ ਮਿਲ ਜਾਗਾ ਉਸਮਾ, ਕੋਈ 3 ਸਪੀਡ ਹੋ ਜਾਗਾ, ਮੰਨ ਲਓ ਹੈਗਾ ਸਾਰੇ ਹੀ ਜਿਹੜਾ ਨਾਰਮਲ ਬੰਦੇ ਨੂੰ ਚਾਹੀਦੇ ਹੋਵਾਂ, ਛੋਟੇ ਖੇਤੀ ਵਾਲੇ ਜ਼ਿਮੀਂਦਾਰ ਕੀ ਪੂਰੀ ਲੋਡ ਪੂਰੀ ਕਰਾਗਾ, ਜਿਹੜਾ 50 ਹਾਰਸ ਪਾਵਰ ਦਾ ਟਰੈਕਟਰ ਮਾ ਹੋਣੀ ਚਾਹੀਦੀ ਸਾਰੀ ਚੀਜ਼ਾਂ, ਉਹ ਪੂਰੀ ਹੋ ਜਾਣਗੀ। ਦੇਖੋ, ਇੱਕ ਬੜੇ ਟਰੈਕਟਰ ਕੀ ਤਾਂ ਆਪਾਂ ਜੇ ਉਹਨੂੰ ਬਹੁਤੇ ਲੋਕ ਨਾ ਕੰਪੇਅਰ ਪਤਾ ਨਹੀਂ ਕਿਸ ਤਰ੍ਹਾਂ ਕਰਾਂ ਯਾਰ, ਮੈਨੂੰ ਉਨਕੀ ਨਹੀਂ ਸਮਝ ਆਉਂਦੀ ਹੈ। ਉਹ ਕੰਪੇਅਰ ਕਰਾਂਗੇ ਯਾਰ ਜੌਨ ਡੀਅਰ ਗੈਲ, 5405 ਗੈਲ, ਜਾਂ ਉਹਨੂੰ ਹੋਰ ਬੜੇ ਟਰੈਕਟਰ ਗੈਲ ਕਰਾਂਗੇ ਵੀਰ, ਉਹ ਚੀਜ਼ ਕੋਈ ਅਲੱਗ ਚੀਜ਼ ਆ ਯਾਰ। 3630 ਗੈਲ ਕਰਾਂਗੇ ਜਾਂ 5620 ਗੈਲ ਕਰਾਂਗੇ, ਉਸ ਗੈਲ ਕੰਪੇਅਰ ਕਰਨੇ ਕੀ ਕਿਆ ਲੋੜ ਆ? ਜਾਂ 50 ਹਾਰਸ ਪਾਵਰ ਕੇ ਟਰੈਕਟਰ ਨੂੰ 50 ਹਾਰਸ ਪਾਵਰ ਕੇ ਲਈ ਕੰਪੇਅਰ ਕਰੇ ਕਰੋ। ਜੋ ਚੀਜ਼ ਹੈ ਵੀਰੇ, ਖਾਸੀਅਤ ਹੈ, ਇਹ ਹੈ ਆ। 50 ਹਾਰਸ ਪਾਵਰ ਕੀ ਕੈਟਾਗਰੀ ਮਾ ਮੰਨੋ ਦਾ ਬੈਸਟ ਟਰੈਕਟਰ ਲਗਾ, ਜਿਸਕੀ ਕੋਈ ਮੋਡੀਫਿਕੇਸ਼ਨ ਕਰਨੇ ਕੀ ਲੋੜ ਨਹੀਂ, ਕੋਈ ਕੁਛ ਹੀ ਨਹੀਂ। ਨਾਰਮਲ ਜਿਹਾ ਜਿਹੜਾ ਮੰਨ 10-15 ਕਿੱਲੇ ਵਾਲਾ ਜ਼ਿਮੀਂਦਾਰ ਆ, ਉਸਕਾ ਵਧੀਆ ਸਾਰਾ ਬਾਈ। 13 ਕੇ ਜਾਂ 11 ਕੇ ਕਲਟੀਵੇਟਰ ਵਧੀਆ ਬਾਈ, 8-8 ਕੀ ਹੈਰੋਂ ਜਾਂ 9-9 ਕੀ ਹੈਰੋਂ ਵੀ ਵਧੀਆ ਖਿੱਚਾਗਾ। ਬਾਕੀ ਹੋਰ ਵੀ ਜਿੰਨਾ ਉਹ ਆਪਣੇ ਪਾ 8 ਫੁੱਟਾ, 7 ਫੁੱਟਾ, 8 ਫੁੱਟਾ ਤਾਂ ਨਹੀਂ ਬਾਈ, 7 ਫੁੱਟਾ ਸੁਪਰ ਸੀਡਰ ਵੀ ਖਿੱਚਾਗਾ, 8 ਫੁੱਟਾ ਰੋਟਾਵੇਟਰ ਖਿੱਚ ਲੇਗਾ। ਹੋਰ ਵੀ ਜਿੰਨੀ ਕੁ ਮਤਲਬ ਹੈ ਅਗਲੇ ਮਾ ਉਨਾ ਕਾ ਯਾਰ ਅਗਲਾ ਚਲਾਵਾ ਹੀ ਆ ਚੀਜ਼। ਯੋ ਨਹੀਂ ਹੈ ਵੀ ਕੋਈ ਚੀਜ਼ ਸਾਨੂੰ ਯਾਰ ਨਿਊ ਕਰਨਾ ਪੜਾਗਾ, ਮੰਗਣੀ ਪੜਾਗੀ ਨਾ ਯਾਰ, ਮਾਰਾ ਚਲਾਂਦਾ ਨਹੀਂ ਟਰੈਕਟਰ। ਕਿਉਂ ਚਲੋ ਆਪਣਾ 2 ਸਪੀਡ, ਆਪਾਂ ਨੂੰ ਥੋੜਾ ਜਿਹਾ ਹੋਆ ਸੁਪਰ ਸੀਡਰ ਮਾ ਪ੍ਰੋਬਲਮ ਹੋਆ ਕਿਉਂਕਿ ਨਹੀਂ ਚੱਲਦਾ, ਪਰ ਜੇ 3 ਸਪੀਡ ਆ, ਉਸਕੀ ਸਪੀਡ ਘਟ ਜਾਏਗੀ, ਉਹ ਪੂਰੀ ਕਰ ਦੇਗਾ ਯਾਰ, ਸਾਰੀ ਲੋੜਾਂ ਪੂਰੀ ਕਰਾ ਮੇਰੇ ਹਿਸਾਬ ਦੇ।
और रेट भी सही है, चलो जी, जितना का है जायज़ है भाई। अच्छा, मार्केटिंग भी है भाई, जे कल नू रीसेल वैल्यू सोचा या कुछ होर सोचा, सारे काम में बेस्ट लगा मन्ने तो ट्रैक्टर। बाकी सारे ट्रैक्टर अपनी जगह भाई, जॉन डियर अपनी जगह, उसका यार चलावा कुछ होर आ, न्यू हॉलैंड कोई अपनी जगह भाई, ठीक नी। बाकी इसके तेल के खर्चा और उनके तेल के खर्चे में भाई बहुत फर्क आ। जेह्ड़े चला रहे वीर, आपां भी, म्हारे पा भी हैं भाई, जॉन डियर भी है, सारे हैं, पता म्हानू क्या चीज़ हुआ क्या नहीं भाई। बाकी अपनी जगह ठीक आ, 50 HP के कैटेगरी में ट्रैक्टर, सो सही आ, कोई एड्डी बात नहीं है गल्लबात भी न्यू हो जा, वाह हो जा। जेह्ड़े बाइयां ने लेना होगा वो ट्रैक्टर बड़ी खुशी गैल ले सकां उसका। अच्छा, एड्डा कोई हिस्से में इसके प्रॉब्लम नहीं थी जेह्ड़ा भी चेंज करने की लोड़ थी, बट जे कोई आ रही नवीं टेक्नोलॉजी की चीज़ आ रही तो अच्छी बात है यार भाई। बाकी वो आ जाएगा, पद्धरा हो जाएगा, साइड में गेयर हो जाएंगे, वो चीज़ वो गल्लबात अलग बन जानी है भाई। ठीक नी, अपना अपना नज़ारा, सारी चीज़ का अपना अपना स्वाद आ यार। मैं अपनी जगह, थम अपनी जगह भाई, आपां न्यू सोचां भी दोनों इस तरह हो जा, वो चीज़ थोड़ी होई करा वीरो। वो चीज़ है अलग अलग कंपनियां ही अलग अलग हैं यार। आपां उस गैल कंपेयर चला का देख रहे हैं, न्यू करका देख रहे हैं। सारी चीज़ां थोड़ी यार, पंजों उंगलियां नहीं बराबर हुंदी है। मैं तो ट्रैक्टरां अलग अलग कंपनियां के, एक हत्थ नहीं देख लो, एक अपना हत्थ देख ले, इसकी उंगलियां किन्ने आए हैं। वो तो कंपनी अलग अलग होगी, किस तरह आपां एक बराबर सोच लें यार। वो चीज़ का ना बा करो वीरो, लड़े करो। रीलां में लोग जिद्द बहस करी जा आ। हाँ काली, कहाँ जाना है?
ठेके पा।
ठेके पा नहीं, कह तो परा जाना। ये सुख जन्मदिन पा करता किसके जाना?
जन्मदिन क्या यार, जस्सू के। हुणी हुणी जस्सू के जन्मदिन मा।
तैं भी जाए करा है?
ना, मैं नहीं जांदा यार जस्सू के जन्मदिन मा।
क्यों?
ना।
गलो परा दारू मिला साले।
मैं तो बाबा मार देगा, माड़ी वाला बाबा। हाँ। केड़ा नगर भी अपन चक देगा, जाए काम करांगे अपन।
ये इसमें पा दे सारे। तो भाई, काम नवेड़ का बंदे ने लेकर जा रहे हैं। किधर है ठेका?
ਇੱਧਰ, ਇੱਧਰ, ਇੱਧਰ ਮਹਿੰਗੀ ਆ ਬਾਈ।
हाँ।
ਇੱਧਰ ਤਾਂ ਮਹਿੰਗੀ ਆ।
ਇੱਧਰ ਸਸਤੀ ਹੈ।
ਇੱਧਰ ਸਸਤੀ ਬਾਜਪਾ ਢਾਬੇ ਵਾ।
यो क्या चक्कर है?
यो ही तो ਪਤਾ ਨਹੀਂ ਤੈਨੂੰ।
ਚੱਲ ਫਿਰ ਬੈਠ ਆ ਜਾ। ਮੈਂ ਭੈਣ ਚ ਬੜੀ ਦੀ ਪੀਂਦਾ ਰਿਹਾ ਦਾਰੂ। ਤੂੰ ਡੇਲੀ ਦਾ ਬੰਦਾ, ਤੈਨੂੰ ਪਤਾ ਬਾਈ। ਲੋ ਬਾਈ, ਆਇਆ ਤਾਂ ਬੰਦੇ ਨੂੰ ਦਵਾਣ ਦਾ, ਪਰ ਅੱਜ ਸਾਲਾ ਨਾ ਪੰਜਾਬ ਬੰਦ ਆ, ਮੈਨੂੰ ਠੇਕਾ ਹੀ ਬੰਦ ਲਗਾ।
ਨਾ, ਨਾ, ਠੇਕਾ ਨਹੀਂ ਬੰਦ ਹੋਣਾ ਯਾਰ।
ਠੇਕਾ ਨਹੀਂ ਬੰਦ ਹੁੰਦਾ ਕਦੀ ਵੀ, ਹੈ?
ਯਾਰ, ਨਹੀਂ ਹੁੰਦਾ।
ਚਾ ਸਾਰਾ ਕੁ ਭਾਰਤੋਂ ਬੰਦ ਹੋ ਜਾਵਾ ਠੇਕਾ।
ਬਲੈਕ ਮਾ ਲਿਆਵਾਂਗੇ ਆਪਾਂ ਯਾਰ।
ਬਲੈਕ ਮਾ ਵੀ ਕਹਿਣਾ ਤੇ ਉਹ ਬਾਈ ਇੰਡੀਆ ਆ, ਸਭ ਕੁਝ ਮਿਲ ਜਾ ਜੇ ਬੰਦੇ ਕੇ ਅੰਦਰ ਇੱਛਾ ਹੋਵਾ ਹੈ।
ਹਾਂ, ਹਾਂ, ਹਾਂ।
ਬਾਕੀ ਦੇਖਾਂ ਬਾਈ।
ਅੱਗਾ ਜਾ ਕੇ ਦੇਖਾਂ।
ਪੰਜਾਬ ਬੰਦ ਦਾ ਪਰ ਬਾਈ ਨੂੰ ਦਵਾਈ ਆ, ਦਿਖਾ ਦੇ ਇੱਕ ਵਾਰੀ ਫਿਰ ਹੀ।
ਅੱਗਾ ਦਿਖਾਵਾਂ, ਅੱਗਾ ਜਾ ਕੇ।
ਅੱਗਾ ਦਿਖਾ ਦੇ, ਕੁਝ ਨਹੀਂ ਹੁੰਦਾ, ਭੈਣ ਚੋ ਡਰੇ ਨਹੀਂ ਕਰਦੇ।
ਪੈਸੇ ਹਾਂ ਤਾਂ ਚੋਕ ਲਿਆ, ਪੂਰੀ ਚੱਕ ਜਾਏਗੀ ਵੀ।
ਜਦ ਦੁਨੀਆ ਤੇਰੀ ਆ, ਮੰਨ ਲੈ ਲਈ।
ਦੇਖੋ ਜੀ, ਦੇਖੋ।
ਬਸ, ਬਸ, ਬਸ। ਬਸ, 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 ਬਸ। ਕੁਝ ਬੰਦ ਹੋਏ, ਉਹ ਨਹੀਂ ਬੰਦ ਹੋ ਸਕਦੀ ਹੈ।
ਨਾ, ਨਾ।
ਲਓ ਮਿੱਤਰੋ, ਆ ਗਏ ਘਰਾਂ ਬਾਈ। ਬਾਕੀ ਮਿੱਤਰੋ, ਕਾਲੀ ਜਿਹੜਾ ਆਪਣਾ ਬੰਦਾ ਰਹਾ, ਇਸਕਾ ਨਾਮ ਹੈ ਕਾਲੀ। ਇਹ ਉਹ ਜਦ ਹਮ ਛੋਟੇ ਛੋਟੇ ਹੋਇਆ ਕਰਦੇ ਪਹਿਲਾਂ, ਡੈਡੀ ਯਾਰ ਪਾ ਆਇਆ ਕਰਾ ਦਿਹਾੜੀ, ਇਹ ਦੇਖ ਲੈ ਮਾਰ ਪਾਣ ਲੱਗ ਗਿਆ। ਹੁਣ 35 ਕੁ ਸਾਲ ਕਾ ਹੋਣਾ, ਹਮ ਛੋਟੇ ਛੋਟੇ ਹੋਏ ਕਰਾਂ ਜਦ ਇਹ ਰੇਹ ਰੂ ਗੇਰਨ ਆਇਆ ਕਰਾ। ਇਹ ਵੀ ਇਸੇ ਗੱਲ ਐਸੀ ਯਾਰੀ ਪੜ ਰਹੀ ਆ, ਕੋਈ ਚੱਕਰ ਨਹੀਂ। ਇਸਕੀ ਬਹੂ ਨੇ ਵੀਡੀਓ ਦੇਖ ਲਈ, ਗਾਲਾਂ ਕੱਢੇਗੀ, ਥਮ ਕਿਉਂ ਦਵਾਵਾਂ ਇਹਨੂੰ। ਇਹ ਅਗਲਾ ਇਹ ਰੋ ਰਿਹਾ ਵੀ ਦੱਸ ਦਵਾ ਕੇ ਲਿਆਓ, ਕਿਆ ਕਰਾਂ ਬੰਦਾ, ਕਿਆ ਨਾ। ਹਮ ਤਾਂ ਇੱਕ ਦੋਨੋਂ ਪਾਸੇ ਤੇ ਫਸ ਜਾਂ ਬਾਈ। ਠੰਡ ਬਹੁਤ ਹੋ ਰਹੀ ਹੈ ਬਾਈ, ਹੱਥ ਪੈਰ ਸੁੰਨ ਹੋ ਗਏ ਜਮੀ। ਬਾਕੀ ਮਿੱਤਰੋ, ਅੱਜ ਕੀ ਵੀਡੀਓ ਯਹੀਂ ਸਮਾਪਤੀ ਕਰਾਂ ਬਾਈ। ਵੀਡੀਓ ਵਧੀਆ ਲੱਗੀ, ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਲਾਈਕ, ਕਮੈਂਟ, ਸ਼ੇਅਰ ਕਰ ਦਿਓ ਮਿੱਤਰੋ। Thank you.